ਹਾਂਜੀ, ਸਤਿ ਸ੍ਰੀ ਅਕਾਲ ਜੀ। ਦਸ ਮਿੰਟ ਪਹਿਲਾਂ ਇਸ ਤਰ੍ਹਾਂ ਲੱਗ ਰਿਹਾ ਤਾ ਕਿ ਬਹੁਤ ਗਰਮੀ ਹੋ ਰਹੀ, ਅਰ ਇਬ ਠੰਡ ਚੜ੍ਹਾ ਦੀ ਪੂਰੀ। तो परमात्मा के रंग है, ਉਸ ਬਿਨਾ ਕੋਈ ਕੁਛ ਨਹੀਂ ਕਰ ਸਕਦਾ। ਉਹ ਪਰਮਾਤਮਾ ਆ, ਉਸਕੀ ਰੀਸ तो ਬਹੁਤ ਕਰਾਂ ਆ ਲੋਕ, ਬਹੁਤ ਕੋਸ਼ਿਸ਼ ਕਰਾਂ ਉਸਕੀ ਰੀਸ ਕਰਨੇ ਕੀ, ਜਾਦੂ ਟੋਣੇ ਵੀ ਕਰਾਂ ਆ ਵੀ ਪਰਮਾਤਮਾ ਜਾਦੂ ਟੋਣੇ ਕਰਾਂ ਆ, ਪਰ ਉਹ ਆ ਜਿਹੜਾ ਅਸਲੀ ਆ, ਨਹੀਂ ਤਾਂ ਨਕਲੀ ਸਾਰੇ। ਜਿਸ ਤਰ੍ਹਾਂ ਮੇਰੀ ਕਿਸੀ ਗੈਲ ਬਾਤ ਹੋ ਰਹੀ ਥੀ, तो ਮੈਂ ਮੈਨੂੰ ਕਹਿਣ ਲੱਗ ਗਿਆ ਜੀ ਕਿ ਹਾਂ, ਯੋ ਹਮਾਰਾ ਭਗਵਾਨ ਆ, ਯੋ ਹਮਾਰਾ ਗੁਰੂ ਆ। ਮੈਂ ਕਿਹਾ, ਜੇ ਤੇਰਾ ਗੁਰੂ ਆ ਤਾਂ ਇਹਨੂੰ ਕਹਿ ਦੇ ਇੱਕ ਪੇਡਾ ਹੀ ਲਾ ਕੇ ਦਿਖਾ ਦੇ ਇਸ ਤਰ੍ਹਾਂ, ਇੱਕ ਧਰਤੀ ਬਣਾ ਦੇ, ਸੂਰਜ ਬਣਾ ਦੇ ਇੱਕ ਨਵਾਂ। ਜੇ ਤੇਰਾ ਗੁਰੂ ਆ ਨਾ ਇਹ, ਜੇ ਪਰਮਾਤਮਾ, ਤਾਂ ਉਹਨੂੰ ਕਹਿ ਕਿ ਨਵਾਂ ਨਵੀਂ ਧਰਤੀ ਬਣਾ ਦੇ ਇੱਕ ਹੋਰ ਇਸ ਤਰੀਕੇ ਕੀ, ਪੂਰੀ ਨਵਾਂ ਸੂਰਜ ਬਣਾ ਦੇ। ਨਹੀਂ ਬਣਾ ਸਕਦਾ, ਕੁਛ ਨਹੀਂ ਕਰ ਸਕਦਾ, ਉਹੀ ਕਰ ਸਕਾ। ਪ੍ਰਭ ਭਾਵੇ ਬਿਨ ਸਾਂਸ ਤੇ ਰਾਖੇ, ਉਹੀ ਆ ਜੋ ਪੇਟ ਮਾ ਬਿਨਾਂ ਸਾਂਸ ਤੇ ਰੱਖਾ ਆ, ਉਸਕੀ ਮੌਜੂਦਗੀ ਆ। ਬਹੁਤ ਲੋਕ ਕਹਾਂ ਜੀ ਹਮ ਮੰਨਦੇ ਨਹੀਂ ਰੱਬ ਨੂੰ, ਹਮੇ ਉਹ ਆਇਆ ਨੌਨ ਅਥਿਸਟ ਵੀ ਹਮ ਨਹੀਂ ਮੰਨਦੇ ਪਰਮਾਤਮਾ ਕੀ ਮੌਜੂਦਗੀ ਹੈ। ਜਦ ਪੇਟ ਮਾ ਹੋਆ ਬੱਚਾ ਨੌ ਮਹੀਨੇ ਵਾਸਤੇ ਕੌਣ ਰੱਖਾ ਉਸਨੂੰ? ਕਿਸ ਤਰ੍ਹਾਂ ਜਿਉਂਦਾ ਰਹਾ ਉਹ ਬਿਨਾਂ ਸਾਂਸ ਤੇ? ਉਹ ਆਭਾਸ ਆ ਗਈ, ਉਹ ਹੈ ਆ, ਪਰਮਾਤਮਾ ਹੈ ਆ, ਠੀਕ ਆ। तो उसके ਬਿਨਾ ਕੁਛ ਨਹੀਂ ਕਰ ਸਕਦਾ ਕੋਈ। ਜੇ ਉਹ ਚਾਹਵਾ, ਉਹੀ ਫਲੱਡ ਲਿਆਵਾ, ਉਹੀ ਤੇਜ਼ ਤੇਜ਼ ਹਵਾ ਚਲਾ ਰਿਹਾ। ਔਰ ਹਵਾ ਵੀ ਸਾਰਿਆਂ ਵਾਸਤੇ ਸਮਾਨ ਆ, ਕਿਸੇ ਗੈਲ ਵਿਤਕਰਾ ਨਹੀਂ ਕਰਦੀ ਹਵਾ ਵੀ ਜੱਟਾਂ ਨੂੰ ਜ਼ਿਆਦਾ ਲੱਗ ਰਹੀ ਆ ਔਰ ਹਰੀਜਨਾਂ ਨੂੰ ਜ਼ਿਆਦਾ ਲੱਗ ਰਹੀ ਆ, ਪੰਡਤਾਂ ਨੂੰ ਜ਼ਿਆਦਾ ਲਗਾ ਔਰ ਵਾਲਮੀਕੀਆਂ ਨੂੰ ਘੱਟ ਲੱਗ ਰਹੀ ਆ, ਨਾ, ਸਭ ਨੂੰ ਬਰਾਬਰ ਲੱਗ ਰਹੀ ਆ। It means ਕਿ ਉਸਕੀ ਨਿਗਾਹ ਮਾ ਸਾਰੇ ਬਰਾਬਰ ਆ। ਇਸ ਕਰਕੇ ਕੁਦਰਤ ਕੇ ਰੰਗ ਮਾਣੇ ਕਰੋ ਬਾਈ, ਉਹ ਕੁਛ ਵੀ ਕਰ ਸਕਾ।